ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਬਹੁਤ ਹੀ ਘੈਂਟ ਜੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਆਪਾਂ ਅੰਮ੍ਰਿਤਪਾਲ ਮਹਿਰੋਂ ਤੇ ਲੈ ਕੇ ਹਾਜ਼ਰ ਹੋਏ ਹਾਂ। ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੀ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ ਅਤੇ ਕਿਸ ਨੂੰ ਰਿਪਲਾਈ ਕੀਤਾ? ਦਲਜੀਤ ਦੀ ਨਵੀਂ ਫਿਲਮ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਏ ਲਾਈਵ। ਬਾਕੀ ਆਓ ਝਲਕ ਮਾਰਦੇ ਹਾਂ ਕੀ ਕਿਹਾ ਆਪਣੇ ਪੂਰੇ ਲਾਈਵ ਦੇ ਵਿੱਚ Bhai Amritpal Singh Mehron ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋ ਤਿੰਨ ਮਹੀਨਿਆਂ ਪਿੱਛੋਂ ਲਾਈਵ ਹੋਏ ਆ, ਕਿਉਂਕਿ ਆਪਣੇ ਜਿਹੜੇ ਪਹਿਲੋਂ ਚੈਨਲ ਤੇ ਪੇਜ ਸੀਗੇ ਉਹ ਪੰਜਾਬ ਦੇ ਵਿੱਚ ਬੈਨ ਕਰ ਦਿੱਤੇ ਗਏ, ਭਾਰਤ ਦੇ ਵਿੱਚ ਬੈਨ ਕਰ ਦਿੱਤੇ, ਜਿਹਦੇ ਕਰਕੇ ਆਪਾਂ ਕੋਈ ਗੱਲ ਨਹੀਂ ਰੱਖ ਸਕੇ। ਚਲੋ ਕੋਈ ਨਾ, ਦੁਬਾਰਾ ਸੰਗਤ ਜੁੜ ਜੂਗੀ, ਆਪਣਾ ਨਵਾਂ ਪੇਜ ਜਿਹੜਾ ਬਣਿਆ ਵਾ। ਤੇ ਆਪਾਂ ਜ਼ਰੂਰੀ ਗੱਲਬਾਤ ਮੈਂ ਇਹ ਕਰਨੀ ਆ ਵੀ ਜਿਹੜੀ ਫਿਲਮ ਆ ਰਹੀ ਆ ਇੱਕ Diljit Dosanjh ਦੀ ਚਮਕੀਲਾ, ਚਮਕੀਲੇ ਦੀ ਜੀਵਨੀ ਤੇ ਆ। ਚਲੋ ਹੋਰ ਬਹੁਤ ਕਿੱਸੇ ਕਹਾਣੀਆਂ ਹੁੰਦੀਆਂ ਤੇ ਚਲੋ ਜੇ ਇਹਨਾਂ ਨੇ ਇਸ ਨੂੰ ਚੁਣ ਲਿਆ ਤੇ ਤਾਂ ਵੀ ਚਲੋ ਕੋਈ ਨਾ, ਇਹਨਾਂ ਦੀ ਮਰਜ਼ੀ, ਕਿਉਂਕਿ Diljit Dosanjh ਨਾਲ ਆਪਣੀ ਕੋਈ ਦੁਸ਼ਮਣੀ ਥੋੜ੍ਹੀ ਆ। Diljit Dosanjh ਨੇ ਪਹਿਲਾਂ ਵੀ ਚੰਗੇ ਧਾਰਮਿਕ ਗਾਣੇ ਗਾਏ ਆ ਤੇ ਫਿਲਮਾਂ ਵੀ ਕੀਤੀਆਂ। ਪੰਜਾਬ ਉੱਨੀ ਸੌ ਚੁਰਾਸੀ ਫਿਲਮ ਉਹਨਾਂ ਦੀ ਸੀਗੀ, ਬਹੁਤ ਸੋਹਣੀ ਸੀ। ਤੇ ਪਰ ਚਮਕੀਲੇ ਦੀ ਫਿਲਮ ਆਉਣ ਵਾਲੀ ਆ ਇਸੇ ਮਹੀਨੇ ਦੇ ਵਿੱਚ, ਉਹਨਾਂ ਨੇ ਚਲਾਉਣੀ ਆ ਸਿਨੇਮੇ ਘਰਾਂ 'ਚ, ਹੋ ਸਕਦਾ ਨੈਟਫਲਿਕਸ ਤੇ ਆਵੇ। ਪਰ ਜੇ ਚਮਕੀਲੇ ਦੀ ਜੀਵਨੀ ਸੱਚਾਈ ਆ, ਜਮਾਂ ਜਿਵੇਂ ਉਹਦੇ ਨਾਲ ਹੋਇਆ ਉਵੇਂ ਆ, ਤੇ ਫਿਰ ਕੋਈ ਗੱਲ ਨਹੀਂ ਹੈਗੀ। ਤੇ ਜੇ ਤਰੋੜ ਮਰੋੜ ਦਿੱਤਾ ਉਹਨਾਂ ਨੇ ਉਹਦੇ ਐਂਡ ਨੂੰ, ਵੀ ਉਹਦਾ ਐਂਡ ਕੀ ਹੋਇਆ, ਫਿਰ ਇਹ ਬਹੁਤ ਮਾੜੀ ਗੱਲ ਆ ਵੀ ਇਹ ਤਾਂ ਫਿਰ ਬੁੱਝੀ ਹੋਈ ਅੱਗ ਦੇ ਵਿੱਚ ਫੂਕ ਮਾਰੂਗਾ ਦਿਲਜੀਤ ਦੋਸਾਂਝ, ਫਿਰ ਪਤਾ ਨਹੀਂ ਗੱਲ ਦਾ ਕੀ ਬਣ ਜੇ, ਹਨਾ। ਕਿਉਂਕਿ ਜੋ ਸੱਚਾਈ ਆ, ਮੈਂ ਦਸ ਬਾਰਾਂ ਸਾਲ ਪਹਿਲਾਂ ਇੱਕ ਕਿਤਾਬ ਪੜ੍ਹੀ ਸੀਗੀ, ਹੋ ਸਕਦਾ ਘੱਟ ਟਾਈਮ ਹੋ ਗਿਆ ਹੋਵੇ, ਤੇ ਮੈਨੂੰ ਜਿੱਥੋਂ ਤੱਕ ਪਤਾ ਮੈਂ ਪੜ੍ਹੀ ਸੀ ਕਿਤਾਬ, ਉਹ ਕਿਤਾਬ ਦਾ ਨਾਂ ਸੀਗਾ ਬੇਪਰਵਾਹ ਯੋਧਾ। ਉਹ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਜੀ ਹੁਣਾਂ ਤੇ ਲਿਖੀ ਹੋਈ ਕਿਤਾਬ ਆ। ਤੇ ਉਹਦੇ ਵਿੱਚ ਜੋ ਚਮਕੀਲੇ ਬਾਰੇ ਪੜ੍ਹਿਆ ਮੈਂ ਉਹ ਸੰਗਤ ਦੇ ਸਾਹਮਣੇ ਦੱਸਣਾ ਚਾਹੁੰਦਾ ਵਾਂ। ਉਹਦੇ ਵਿੱਚ ਇਹ ਹੋਇਆ, ਚਮਕੀਲਾ ਗੰਦੇ ਗਾਣੇ ਗਾਉਂਦਾ ਸੀਗਾ, ਪੰਜਾਬ ਦੇ ਵਿੱਚ ਮੂਵਮੈਂਟ ਚੱਲ ਰਹੀ ਸੀਗੀ। ਜਦੋਂ ਚਮਕੀਲੇ ਤੱਕ ਇਹ ਸੁਨੇਹਾ ਪਹੁੰਚਦਾ ਵੀ ਭਾਈ ਵੀ ਤੂੰ ਲੱਚਰਤਾ ਫੈਲਾਉਂਦਾ ਪੰਜਾਬ ਦੇ ਵਿੱਚ, ਤੇ ਚਮਕੀਲਾ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦਾ। ਤੇ ਅਕਾਲ ਤਖਤ ਸਾਹਿਬ ਜਦੋਂ ਪੇਸ਼ ਹੁੰਦਾ, ਉਹ ਉੱਥੇ ਜਦੋਂ ਪੇਸ਼ ਹੁੰਦਾ ਬਾਬਾ ਬਸੰਤ ਸਿੰਘ ਜੀ ਜ਼ਫਰਵਾਲ ਤੇ ਬਾਬਾ ਅਰੂੜ ਸਿੰਘ ਜੀ ਤੇ ਜਥੇਦਾਰ ਬਾਬਾ ਗੁਰਬਚਨ ਸਿੰਘ ਜੀ ਮਾਨੋ ਚਾਹਲ ਹੋਣਾਂ ਦੇ ਕੋਲੇ ਪੇਸ਼ ਹੋਇਆ। ਸੰਗਤ ਵੀ ਸੀ, ਹੋਰ ਸਿੰਘ ਵੀ ਸੀਗੇ ਜਥੇਬੰਦੀਆਂ ਦੇ। ਤੇ ਉੱਥੇ ਇਹਨੇ ਹੱਥ ਜੋੜ ਕੇ ਚਮਕੀਲੇ ਨੇ ਮਾਫੀ ਮੰਗੀ ਹੈ, ਮੈਂ ਅੱਜ ਤੋਂ ਬਾਅਦ ਧਾਰਮਿਕ ਗਾਣੇ ਜਾਂ ਸੱਭਿਆਚਾਰਕ ਗਾਣੇ ਜ਼ਰੂਰ ਗਾਊਂਗਾ, ਪਰ ਲੱਚਰਤਾ ਨਹੀਂ ਗਾਊਂਗਾ।
ਚਮਕੀਲਾ ਹਟ ਗਿਆ ਗਾਉਣੋਂ ਗਲਤ ਗਾਣੇ। ਚਮਕੀਲਾ ਫਿਰ ਕਿਤੇ ਹੋਰ ਬਾਹਰ ਪ੍ਰੋਗਰਾਮ ਲਾਉਣ ਗਿਆ। ਉੱਥੇ ਕਿਸੇ ਪੱਤਰਕਾਰ ਨੇ ਉਹਨੂੰ ਸਮਾਗਮ ਦੇ ਵਿੱਚ, ਉਹਦੇ ਪ੍ਰੋਗਰਾਮ ਦੇ ਵਿੱਚ ਸਵਾਲ ਕੀਤਾ ਵੀ ਤੁਸੀਂ ਪੰਜਾਬ ਦੇ ਵਿੱਚ ਤਾਂ ਖਾੜਕੂ ਲਹਿਰ ਜੋਬਨ ਤੇ ਆ, ਪਰ ਤੁਸੀਂ ਉੱਥੇ ਲੱਚਰਤ ਗੰਦੇ ਗਾਣੇ ਗਾਉਂਦੇ, ਤੁਹਾਨੂੰ ਕੁਛ ਕਹਿੰਦੇ ਨਹੀਂ। ਤੇ ਉੱਥੇ ਚਮਕੀਲੇ ਦਾ ਜਵਾਬ ਇਹ ਸੀ ਵੀ ਇਹ ਮੰਗ ਖਾਣੇ ਲੋਕ ਆ ਤੇ ਇਹਨਾਂ ਨੂੰ ਅਸੀਂ ਪੈਸੇ ਦੇ ਕੇ ਅਸੀਂ ਚੁੱਪ ਕਰਾ ਲਿਆ, ਇਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਕੀਤੀ ਸੀ ਤੇ ਅਸੀਂ ਸਿੰਘਾਂ ਨੂੰ ਪੈਸੇ ਦੇ ਤੇ ਤੇ ਚੁੱਪ ਹੋ ਗਏ। ਉਹ ਜਿਹੜਾ ਇਹਦਾ ਬਿਆਨ ਸੀਗਾ ਉਹ ਅਕਾਲ ਤਖਤ ਸਾਹਿਬ ਸਿੰਘਾਂ ਕੋਲੇ ਪਹੁੰਚਦਾ, ਜਥੇਦਾਰ ਸਾਹਿਬ ਜੀ ਕੋਲੇ ਪਹੁੰਚਦਾ, ਦੁਬਾਰਾ ਮੀਟਿੰਗ ਸੱਦੀ ਜਾਂਦੀ ਆ। ਫਿਰ ਉਹਦੇ ਵਿੱਚ ਸਿੰਘ ਇਕੱਠੇ ਹੁੰਦੇ ਆ ਤੇ ਭਾਈ ਦੀਪਾ ਹੇਰਾਂ ਵਾਲਿਆਂ ਦਾ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਂਦੀ ਹੈ ਵੀ ਤੂੰ ਇਹਦਾ ਪ੍ਰੋਗਰਾਮ ਬੁੱਕ ਕਰਾਉਣਾ ਵਾ। ਜਦੋਂ ਭਾਈ ਦੀਪਾ ਹੇਰਾਂ ਵਾਲਾ ਆਪਦੇ ਨਾਲ ਦੇ ਸਿੰਘਾਂ ਨੂੰ ਲੈ ਕੇ ਚਮਕੀਲੇ ਦੇ ਦਫ਼ਤਰ ਜਾਂ ਇਹਦੇ ਘਰੇ ਜਾਂਦੇ ਆ ਵੀ ਇਹਦਾ ਪ੍ਰੋਗਰਾਮ ਲਵਾਉਣਾ ਵਾ, ਤੇ ਇਹ ਮਿਲਦਾ ਨਹੀਂ ਹੈਗਾ। ਜਦੋਂ ਇਹ ਪਹਿਲੀ ਵਾਰੀ ਬਾਹਰੋਂ ਆਉਂਦਾ ਵਾ ਚਮਕੀਲਾ, ਤੇ ਕੋਟ ਬਾਦਲ ਕੇ ਬਾਦਲ ਖਾਂ ਕੇ ਉੱਥੇ ਅਖਾੜਾ ਲੱਗਦਾ, ਜਿੱਥੇ ਸੀ ਆਰ ਪੀ ਦੀ ਛਤਰ ਛਾਇਆ ਹੇਠ ਇਹਨੇ ਇਹ ਅਖਾੜਾ ਲਾਇਆ ਸੀ। ਉੱਥੇ ਵਾਰ-ਵਾਰ ਉੱਥੇ ਸਿੰਘਾਂ ਦੇ ਹੁੰਦਿਆਂ ਵੀ ਵਾਰ-ਵਾਰ ਇਹ ਜਿਹੜਾ ਹੈਗਾ ਵਾ ਵੀ ਸਟੇਜ ਤੋਂ ਕਹਿ ਰਿਹਾ ਸੀ, ਆਪਦੇ ਡੱਬ 'ਚ ਲੱਗਾ ਰਿਵਾਲਵਰ ਦਿਖਾ ਦਿਖਾ ਕੇ ਨਾ ਚਮਕੀਲਾ ਇਹ ਗੱਲ ਸਟੇਜ ਤੋਂ ਕਹਿ ਰਿਹਾ ਸੀ, ਵੱਜੋ ਜਿਹਨੇ ਹਿੱਕ 'ਚ ਵੱਜਣਾ, ਵੱਜੋ ਜਿਹਨੇ ਹਿੱਕ 'ਚ ਵੱਜਣਾ, ਵੀ ਮੈਂ ਇਹ ਗੱਲ ਆਖੀ ਆ। ਪਰ ਇਹ ਤਾਂ ਜੇ ਕੋਈ ਬੰਦਾ ਆਮ ਆ, ਕੋਈ ਟੁੱਚੂ ਜਿਹਾ ਬੰਦਾ ਕੋਈ ਹਨਾ, ਉਹ ਤਾਂ ਬੰਦਾ ਇਹ ਚੀਜ਼ਾਂ ਨੂੰ ਜਰ ਲੈਂਦਾ, ਪਰ ਸਿੰਘਾਂ ਤੋਂ ਥੋੜ੍ਹੀ ਇਹ ਗੱਲਾਂ ਬਾਤਾਂ ਜਰੀਆਂ ਜਾਂਦੀਆਂ ਹਨਾ। ਪਰ ਇਹ ਤਾਂ ਗੱਲ ਬਹੁਤ ਵੱਡੀ ਸੀ, ਇੱਕ ਮੂਵਮੈਂਟ ਦੇ ਉੱਤੇ ਦੋਸ਼ ਲਾਉਣਾ, ਧੱਬਾ ਲਾਉਣਾ ਵੀ ਸਿੱਖਾਂ ਨੇ, ਸਿੰਘਾਂ ਨੇ, ਖਾੜਕੂ ਸਿੰਘਾਂ ਨੇ ਪੈਸੇ ਲੈ ਕੇ ਇੱਕ ਬੰਦੇ ਨੂੰ ਕਹਿਤਾ ਵੀ ਤੂੰ ਜੋ ਗੰਦ ਪਾਉਣਾ ਪਾਈ ਚੱਲ। ਇਹ ਕਦੇ ਨਹੀਂ ਹੋਇਆਗਾ। ਜੋ ਉਹਦਾ ਕਾਰਨ ਬਣਿਆ ਇੱਕ ਇਹ ਸੀ ਤੇ ਦੂਜਾ ਇਹ ਸੀ ਵੀ ਸਿੰਘਾਂ ਨੂੰ ਇਹ ਗੱਲ ਕਹਿਣੀ ਵੱਜੋ ਜਿਹਨੇ ਹਿੱਕ 'ਚ ਵੱਜਣਾ, ਫਿਰ ਭਾਈ ਦੀਪਾ ਹੇਰਾਂ ਵਾਲੇ ਹੋਣੀ ਉਹਨਾਂ ਦੀ ਹਿੱਕ 'ਚ ਵੱਜੇ ਸੀ। ਜੇ ਤਾਂ ਬਾਈ ਦਲਜੀਤ ਸਿਆਂ ਤੁਹਾਨੂੰ ਇਹ ਗੱਲ ਸੁਨੇਹਾ ਪਹੁੰਚਦਾ ਕਰਦੇ ਆ ਵੀ ਜੇ ਤਾਂ ਐਂਡ ਇਹਦਾ ਇਹੀ ਆ ਵੀ ਇਹ ਅਕਾਲ ਤਖਤ ਸਾਹਿਬ ਚਮਕੀਲਾ ਪੇਸ਼ ਹੁੰਦਾ, ਮਾਫੀ ਮੰਗਦਾ, ਫੇਰ ਬਾਹਰ ਜਾ ਕੇ ਆਹ ਬਿਆਨ ਦਿੰਦਾ ਤੇ ਫੇਰ ਇਹਦੀ ਮੌਤ ਦਾ ਕਾਰਨ ਬਣਦਾ, ਫੇਰ ਤਾਂ ਭਾਈ ਚਮਕੀਲੇ ਦੀ ਫਿਲਮ ਲੱਗ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪੰਜਾਬ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਹੈਗਾ। ਤੇ ਜੇ ਇਹ ਇਹ ਆ ਵੀ ਚਮਕੀਲੇ ਕੋਲੇ ਪੈਸੇ ਜ਼ਿਆਦੇ ਸੀ, ਉਹਨੂੰ ਗੈਂਗਸਟਰਾਂ ਦਾ ਜਾਂ ਬਦਮਾਸ਼ਾਂ ਦਾ ਫੋਨ ਆਉਂਦਾ, ਇਹਦੇ ਤੋਂ ਫਿਰੌਤੀ ਮੰਗੀ ਜਾਂਦੀ, ਇਹਨੇ ਫਿਰੌਤੀ ਨਹੀਂ ਦਿੱਤੀ ਤੇ ਇਹਨੂੰ ਮਾਰ ਦਿੱਤਾ ਜਾਂਦਾ। ਜੇ ਇਹ ਆ ਤੇ ਫਿਰ ਇਹ ਭਾਈ ਖਾੜਕੂ ਮੂਵਮੈਂਟ ਜਾਂ ਪੁਰਾਣੇ ਸਿੰਘ ਜਿਨ੍ਹਾਂ ਦੇ ਘਰ ਘਾਟ ਉਜਾੜ ਦਿੱਤੇ ਪੰਜਾਬ ਪੁਲਿਸ ਨੇ ਜਾਂ ਗੌਰਮੈਂਟ ਨੇ, ਤੇ ਤੁਸੀਂ ਉਹਨਾਂ ਦੀ ਸ਼ਹੀਦੀ ਨੂੰ ਇਹ ਕਿੰਤੂ ਪਰੰਤੂ ਕਰੋਗੇ, ਉਹਨਾਂ ਦੇ ਇਤਿਹਾਸ ਨੂੰ ਤਰੋੜ ਮਰੋੜ ਕੇ ਤੁਸੀਂ ਪੇਸ਼ ਕਰੋਗੇ, ਜਿਨ੍ਹਾਂ ਦੀਆਂ ਫੋਟੋਆਂ ਇਤਿਹਾਸਕ ਗੈਲਰੀਆਂ 'ਚ ਲੱਗੀਆਂ ਉਹਨਾਂ ਨੂੰ ਤੁਸੀਂ ਬਦਮਾਸ਼ ਦਾ ਦਰਜਾ ਦੇਵੋਗੇ ਇੱਕ ਸ਼ਹੀਦਾਂ ਤੋਂ, ਤੇ ਫਿਰ ਭਾਈ ਇਹ ਗੱਲ ਹੋਰ ਕਿਸੇ ਪਾਸੇ ਉੱਠ ਜਾਣੀ ਆ। ਕਿਉਂਕਿ ਅਸੀਂ ਇਹ ਤਾਂ ਕਹਿਣਾ ਨਹੀਂ ਭਾਈ ਤੇਰੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਵੀ ਤੂੰ ਇਸ ਫਿਲਮ ਨੂੰ ਨਾ ਚੱਲਦਾ ਕਰ, ਅਸੀਂ ਨਾ ਅਸੀਂ ਨਾ ਸਿਨੇਮਿਆਂ ਤੇ ਜਾਣਾ। ਤੁਸੀਂ ਅਸੀਂ ਤਾਂ ਇਹ ਚਾਹੁੰਦੇ ਆ ਵੀ ਸਿੰਘਾਂ ਨੂੰ, ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ।
ਇਹੋ ਜਿਹੇ ਲੋਕ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇਹ ਏਸੀਆਂ 'ਚ ਬਹਿ ਕੇ ਚੀਜ਼ਾਂ ਨੂੰ ਲਾਂਚ ਕਰ ਦਿੰਦੇ ਆ। ਆਪਾਂ ਸੜਕਾਂ 'ਤੇ ਆ ਕੇ ਤੇ ਇਹ ਚੀਜ਼ਾਂ ਬੰਦ ਕਰਾਉਂਦੇ ਆ। ਆਪਣਾ ਰੁਤਬਾ ਇਹ ਨਹੀਂ ਹੈਗਾ ਵੀ ਆਪਾਂ ਵੀ ਏਸੀਆਂ 'ਚ ਬਹਿ ਕੇ ਜਾਂ ਆਪਾਂ ਆਪਦੇ ਸਟੇ- ਜਿੱਥੇ ਵੀ ਬੈਠੇ ਆ ਘਰੇ ਬਹਿ ਕੇ ਤੇ ਇਹਨਾਂ ਤੱਕ ਐਂ ਸੁਨੇਹਾ ਪਹੁੰਚਦਾ ਕਰ ਦਈਏ, ਭਾਈ ਜੇ ਤਾਂ ਇਸ ਗੱਲ ਦੇ ਵਿੱਚ ਸੱਚਾਈ ਆ ਤੇ ਇਹ ਸਾਰੇ ਸੰਸਾਰ 'ਤੇ ਚੱਲੇ, ਸਾਨੂੰ ਇਤਰਾਜ਼ ਕੋਈ ਨਹੀਂ। ਤੇ ਜੇ ਇਹ ਇਹਨੂੰ ਤੁਸੀਂ ਤਰੋੜ ਮਰੋੜ ਕੇ ਪੇਸ਼ ਕੀਤਾ, ਖਾੜਕੂਆਂ ਨੂੰ ਤੁਸੀਂ ਇੱਕ ਬਦਮਾਸ਼ ਦਾ ਦਰਜਾ ਦਓਗੇ ਤੇ ਉਧਰੋਂ ਜਿਹੜਾ ਗੰਦ ਪਾਉਂਦਾ ਸੀਗਾ ਚਮਕੀਲਾ, ਉਹਨੂੰ ਤੁਸੀਂ ਇਹ ਆਪਦੀ ਕੈਟਾਗਰੀ ਦੇ ਵਿੱਚ ਬੈਲਟ, ਪੰਜਾਬੀ ਇੰਡਸਟਰੀ ਬੈਲਟ ਦੇ ਵਿੱਚ ਜੇ ਤੁਸੀਂ ਚਮਕੀਲੇ ਨੂੰ ਸ਼ਹੀਦ ਦਾ ਦਰਜਾ ਦਿਵਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਇੱਕ ਬਦਮਾਸ਼ਾਂ ਨੇ ਇੱਕ ਫਿਰੌਤੀ ਪਿੱਛੇ ਮਾਰਤਾ, ਤੇ ਫਿਰ ਉਹ ਸਰਾਸਰ ਗਲਤ ਆ, ਜਿਹੜੀ ਮੈਨੂੰ ਨਹੀਂ ਲੱਗਦਾ ਵੀ ਸਿੱਖ ਇਸ ਚੀਜ਼ ਨੂੰ ਜਰਨਗੇ। ਤੇ ਜੇ ਸਾਰੇ ਜਰ ਸਕਦੇ ਆ ਫਿਰ ਸਾਨੂੰ ਵੀ ਬੋਲਣ ਦੀ ਲੋੜ ਨਹੀਂ ਹੈਗੀ। ਤੇ ਇਸ ਕਰਕੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਹਜੇ ਉਹ ਫਿਲਮ ਆਈ ਨਹੀਂ ਹੈਗੀ। ਜੇ ਉਹ ਆਈ ਆ ਤੇ ਇਹਦੇ ਤੇ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਵਿਚਾਰ ਵਟਾਂਦਰਾ ਕਰਨ, ਸਿੱਖ ਜਥੇਬੰਦੀਆਂ, ਸੰਪਰਦਾਵਾਂ, ਬਾਹਰ ਵਸਦੇ ਸਿੱਖ ਜੋ ਇਹਨਾਂ ਤੱਕ ਪਹੁੰਚ ਕਰ ਸਕਦੇ ਜਾਂ ਇਸ ਗੱਲ ਨੂੰ ਕਰ ਸਕਦੇ ਆ ਤੇ ਉਹ ਇਹਨਾਂ ਦੇ ਨਾਲ ਗੱਲਬਾਤ ਕਰਨ ਤੇ ਉਹ ਇਹਨਾਂ ਨੂੰ ਪੁੱਛਣ ਵੀ ਭਾਈ ਇਹਦੀ ਸੱਚਾਈ ਕੀ ਆ। ਜੇ ਤਾਂ ਸੱਚਾਈ ਹੈਗੀ ਆ ਵੀ ਭਾਈ ਦੀਪਾ ਹੇਰਾਂ ਵਾਲਿਆਂ ਨੇ ਇਹਨਾਂ ਨੂੰ ਇਸ ਕਾਰਨ ਕਰਕੇ ਮਾਰਿਆ ਵੀ ਸਿੱਖਾਂ ਸਿੰਘਾਂ ਨੇ ਫਿਰੌਤੀ ਮੰਗੀ ਸੀ, ਫੇਰ ਕੋਈ ਚੱਕਰ ਨਹੀਂ ਹੈਗਾ, ਫਿਰ ਸਿੰਘਾਂ ਨੇ ਮਾਰਿਆ ਤੇ ਮਾਰਿਆ, ਉਹਦੀ ਸੱਚਾਈ ਦਿਖਾਈ ਜਾਵੇ, ਕਿਉਂਕਿ ਇਹ ਇਕੱਲਾ ਨਹੀਂ ਮਾਰਿਆ, ਹੋਰ ਬਥੇਰੀਆਂ ਭੇਡਾਂ ਕਤੀੜਾਂ ਗੱਡੀ ਚਾੜੀਆਂ ਸੀ ਸਿੱਖਾਂ ਨੇ। ਪਰ ਜੇ ਤੁਸੀਂ ਇਹ ਕਹੋਗੇ ਵੀ ਇਹ ਤੋਂ ਕਿਸੇ ਬਦਮਾਸ਼ ਨੇ ਫਿਰੌਤੀ ਮੰਗੀ ਸੀ, ਨਹੀਂ ਦਿੱਤੀ ਤੇ ਬਦਮਾਸ਼ਾਂ ਨੇ ਮਾਰਤਾ, ਤੇ ਇਹਨੂੰ ਤੁਸੀਂ ਸ਼ਹੀਦ ਦਾ ਦਰਜਾ ਦੇ ਦੋਗੇ, ਤੇ ਫਿਰ ਭਾਈ ਇਹ ਕੰਮ ਬਹੁਤ ਆ। ਤੇ ਇਹ ਆਉਣ ਵਾਲਾ ਸਮਾਂ ਫਿਰ ਸਿੱਖਾਂ ਲਈ ਚੁਣੌਤੀ ਆ, ਸਿੰਘਾਂ ਲਈ ਚੁਣੌਤੀ ਆ ਵੀ ਤੁਹਾਡੇ ਸਾਰੇ ਹੀ ਸ਼ਹੀਦਾਂ ਨੂੰ ਇਹਨਾਂ ਨੇ ਫਿਰ ਬਦਮਾਸ਼ਾਂ ਦੀ ਕੈਟੇਗਰੀ ਦੇ ਵਿੱਚ ਲਿਆ ਕੇ ਖੜਾ ਕਰ ਦੇਣਾ, ਤੇ ਜਿਹੜੇ ਬੰਦੇ ਮਾਰੇ ਸੀ ਤੇ ਉਹਨਾਂ ਨੂੰ ਸ਼ਹੀਦ ਦਾ ਦਰਜਾ ਇਹਨਾਂ ਨੇ ਆਟੋਮੈਟਿਕ ਸੈਂਸਰ ਬੋਰਡ ਰਾਹੀਂ ਦਵਾ ਲੈਣਾ। ਹੁਣ ਸਿੱਖ ਫੈਸਲਾ ਕਰਨ ਵੀ ਇਹਦੀ ਫਿਲਮ ਚੱਲਣ ਦੇਣੀ ਆ ਕਿ ਨਹੀਂ ਚੱਲਣ ਦੇਣੀ। ਮੈਂ ਨਹੀਂ ਕਹਿੰਦਾ ਵੀ ਇਹਦਾ ਵਿਰੋਧ ਕੀਤਾ ਜਾਵੇ, ਕਿਉਂਕਿ ਆਪਾਂ ਨੂੰ ਐਂਡ ਦਾ ਨਹੀਂ ਪਤਾ ਹੈਗਾ, ਆਪਾਂ ਕਿਹੜਾ ਵੇਖੀ ਆ। ਪਰ Diljit Dosanjh ਤੱਕ ਇਹ ਗੱਲ ਪਹੁੰਚਦੀ ਹੋਣੀ ਚਾਹੀਦੀ ਹੈ ਵੀ ਜੇ ਗੱਲ ਆਏ ਆ ਵੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਮਾਫੀ ਮੰਗੀ ਸੀ ਤੇ ਉਹਦਾ ਕਾਰਨ ਇਹਦੀ ਮੌਤ ਬਣੀ ਆ, ਇਹਨੇ ਗਲਤ ਬਿਆਨ ਦਿੱਤਾ ਸੀ, ਤੇ ਫੇਰ ਚੱਲ ਪਏ। ਤੁਸੀਂ ਸਾਰੇ ਸਿੱਖਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਇਸ ਚੀਜ਼ ਤੇ ਬਿਆਨ ਦਿੱਤੇ ਜਾਣ ਤੇ ਇੰਨਾ ਕੁ ਲਿਖ ਕੇ ਜ਼ਰੂਰ ਇਹਨੂੰ ਪਾਇਆ ਜਾਵੇ Diljit Dosanjh ਨੂੰ ਵੀ Diljit Dosanjh ਇਹਦੀ ਇਸ ਗੱਲ ਬਾਰੇ ਤੋਂ ਬਾਰੇ ਜ਼ਰੂਰ ਵਿਚਾਰ ਵਟਾਂਦਰਾ ਕਰੇ ਵੀ ਭਾਈ ਵੀ ਤੂੰ ਵੀ ਪੰਜਾਬ ਦਾ ਵਾਂ, ਤੇਰੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ। ਇਹ ਮਤ ਖਿਆਲ ਕਰੀਂ ਵੀ ਜੇ ਤੂੰ ਅੰਬਾਨੀਆਂ ਦੇ ਨਾਲ ਤੇਰੇ ਹੱਥ ਮਿਲਦੇ ਆ ਤੇ ਉਧਰੋਂ ਪਰਿਣੀਤੀ ਚੋਪੜਾ ਨੂੰ ਲਈ ਫਿਰਦਾ ਵੀ ਉਹ ਰਾਘਵ ਚੱਢੇ ਦੇ ਘਰੋਂ ਆ ਤੇ ਉਹਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਬਣਦੀ ਆ, ਵੀ ਤੇਰੇ ਸਿਰ ਤੇ ਹੱਥ ਆ ਵੀ ਤੈਨੂੰ ਕੋਈ ਹੱਥ ਨਹੀਂ ਲਾਊਗਾ। ਇਹ ਬਹੁਤ ਵੀ ਮਾੜੀ ਸੋਚ ਆ, ਵੀ ਇਹ ਘਟੀਆ ਸੋਚ ਆ, ਇਹ ਤੂੰ ਭੁੱਲ ਜੀਂ। ਤੇ ਪਰ ਅਸੀਂ ਇਹੀ ਚਾਹੁੰਦੇ ਹਾਂ ਵੀ ਅਮਨ ਸ਼ਾਂਤੀ ਬਣੀ ਰਵੇ ਤੇ ਵੀ ਸਿੱਖਾਂ ਦਾ ਇਤਿਹਾਸ ਨਾ ਖਰਾਬ ਹੋਵੇ। ਜਿਹੜੇ ਨੌਜਵਾਨਾਂ ਨੇ ਆਪਦੇ ਘਰ ਘਾਟ ਤਬਾਹ ਕਰ ਲਿਆ, ਆਪਦੇ ਘਰ ਉੱਜੜ ਗਏ ਜਿਹੜੇ ਸਿੱਖਾਂ ਦੇ, ਤੇ ਉਹਨਾਂ ਦੀਆਂ ਤੁਸੀਂ ਸ਼ਹੀਦੀਆਂ ਨੂੰ, ਉਹਨਾਂ ਦੇ ਕੀਤੇ ਹੋਏ ਕਾਰਜਾਂ ਨੂੰ ਤੁਸੀਂ ਇੱਕ ਹੋਰ ਹੀ ਰੂਪ ਰੇਖਾ ਦੇ ਦੋਗੇ, ਇਹ ਬਹੁਤ ਮੰਦਭਾਗੀ ਘਟਨਾ ਹੋਊਗੀ। ਤੇ ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।